ਪਾਲੀ ਨਾਲ ਬੇਬੇ ਬਾਪੂ ਤੇ ਭੂਆ ਤੇ ਸੋਨੂੰ ਜੀਤਾ ਗੱਲ ਕਰ ਰਹੇ ਹੁੰਦੇ ਹਨ ਕਿ ਪਾਲੀ, ਸਾਨੂੰ ਉਹਨਾਂ ਨੇ ਬਹੁਤ ਤੰਗ ਕੀਤਾ, ਅਸੀਂ ਤੈਨੂੰ ਸਾਰੀਆਂ ਗੱਲਾਂ ਨਹੀਂ ਦੱਸ ਸਕਦੇ ਤੇ ਤੈਨੂੰ ਫੋਨ 'ਤੇ ਲੁਕੋ ਵੀ ਬਹੁਤ ਰੱਖੇ। ਉਹ ਕਹਿੰਦੇ, ਉਸ ਨੇ ਤਾਂ ਤੇਰੀ ਬੇਬੇ ਨੂੰ ਬਹੁਤ ਕੁੱਟਿਆ। ਪਾਲੀ ਕਹਿੰਦੀ, ਕਿਸ ਨੇ ਕੁੱਟਿਆ? ਉਹ ਕਹਿੰਦੀ, ਪ੍ਰੀਤ ਨੇ ਬਹੁਤ ਕੁੱਟਿਆ, ਹੁਣ ਤਾਂ ਮਾੜਾ ਜਿਹਾ ਠੀਕ ਹੈ ਤੇ ਜੇ ਅਸੀਂ ਉਹਨਾਂ ਨੂੰ 2-4 ਦਿਨ ਹੋਰ ਨਾ ਲਿਆਉਂਦੇ ਤਾਂ ਸ਼ਾਇਦ ਬੇਬੇ ਜੀ ਦੀ ਲਾਸ਼ ਹੀ ਉੱਥੋਂ ਲੈ ਕੇ ਆਉਣੀ ਸੀ। ਫਿਰ ਵੀ ਸੋਨੂੰ ਕਹਿੰਦਾ, ਭੈਣੇ, ਮੈਂ ਤਾਂ ਬਹੁਤ ਹੀ ਬੇਬੇ ਬਾਪੂ ਦੀ ਸੇਵਾ ਕਰਨਾ ਚਾਹੁੰਦਾ ਸੀ ਤੇ ਉੱਥੇ ਰੱਖਣਾ ਚਾਹੁੰਦਾ ਸੀ ਤੇ ਮੈਂ ਲੋਕਾਂ ਤੋਂ ਡਰਦਾ ਹੋਇਆ ਬੇਬੇ ਬਾਪੂ ਨੂੰ ਨਹੀਂ ਲਿਆ ਸਕਦੇ। ਤੇ ਉਹ ਕਹਿੰਦੀ, ਉਹਨਾਂ ਦੀ ਇੰਨੀ ਹਿੰਮਤ ਕਿ ਮੇਰੀ ਮੰਮੀ ਨੂੰ ਉਹ ਤੰਗ ਕਰਨ ਤੇ ਕੁੱਟਣ। ਫਿਰ ਬਾਪੂ ਕਹਿੰਦਾ, ਪੁੱਤ, ਉਹਨਾਂ ਨੇ ਤਾਂ ਬਹੁਤ ਤੰਗ ਕੀਤਾ, ਅਸੀਂ ਤਾਂ ਤੇਥੋਂ ਗੱਲਾਂ ਦੇ ਲੁਕੋ ਵੀ ਰੱਖੇ ਆ ਤੇ ਅਸੀਂ ਇੱਥੋਂ ਤੱਕ ਕਿ ਉਹਨੂੰ ਥਾਣੇ ਵੀ ਫੜਾ ਦਿੱਤਾ, ਉਹ ਸਾਡੇ 'ਤੇ ਝੂਠਾ ਪਰਚਾ ਲੈ ਕੇ ਆਏ ਭੈਣੇ, ਤੇ ਉਹ ਕਹਿੰਦੇ ਕਿ ਸੋਨੂੰ ਤੇ ਜੀਤਾ ਬੇਬੇ ਬਾਪੂ ਨੂੰ ਕਿਡਨੈਪ ਕਰਕੇ ਲੈ ਗਏ। ਫਿਰ ਕਮਲ ਆਪਣੇ ਘਰੇ ਆਉਂਦਾ ਹੈ ਸੱਸ ਨੂੰ ਛੱਡ ਕੇ ਤੇ ਆ ਕੇ ਸੰਦੀਪ ਨੂੰ ਕਹਿੰਦਾ ਕਿ ਮੈਨੂੰ ਪਾਣੀ ਲਿਆ ਕੇ ਦਿਓ। ਕਹਿੰਦੀ, ਪਿਆਰ ਨਾਲ ਬੋਲੋ। ਫਿਰ ਮੈਂ ਪਾਣੀ ਲੈ ਕੇ ਆਵਾਂ, ਮੈਂ ਹਥਿਆਰ ਹੀ ਸਿੱਟੇ, ਚਲਾਉਣੇ ਤਾਂ ਮੈਨੂੰ ਅੱਜ ਵੀ ਆਉਂਦੇ ਆ। ਫਿਰ ਪਾਲੀ ਭੈਣ ਬੇਬੇ ਬਾਪੂ ਤੇ ਭੂਆ ਨਾਲ ਗੱਲ ਕਰ ਰਹੇ ਨੇ ਕਿ ਅਸੀਂ ਤਿਆਰ ਹੋ ਗਏ ਹਾਂ ਤੇ ਹੁਣ ਅਸੀਂ ਜਾਣਾ ਹੈ ਤੇ ਸੋਨੂੰ ਨੂੰ ਫੋਨ ਲਾਉਂਦੇ ਹਾਂ ਤੇ ਸਾਨੂੰ ਲੈ ਜਾਣ। ਪਾਲੀ ਕਹਿੰਦੀ, ਭੂਆ ਜੀ, ਤੁਸੀਂ ਵੀ ਨਾਲ ਚੱਲੋ, ਮੂੰਹ 'ਤੇ ਬਹਾ ਕੇ ਗੱਲਾਂ ਕਰਨੀਆਂ ਆਪਾਂ। ਫਿਰ ਪਾਲੀ ਤੇ ਵਿੱਕੀ ਸੰਦੀਪ ਕੇ ਘਰ ਆਉਂਦੇ ਹਨ ਤੇ ਕਹਿੰਦੇ, ਅਸੀਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਤੇ ਸੰਦੀਪ ਕਹਿੰਦੀ, ਮੈਂ ਤੁਹਾਡੇ ਘਰੇ ਆਉਣ ਲੱਗੀ ਸੀ, ਮੈਂ ਵੀ ਤੁਹਾਡੇ ਨਾਲ ਗੱਲ ਕਰਨੀ। ਉਹ ਕਹਿੰਦੀ, ਪਹਿਲਾਂ ਮੇਰੀ ਗੱਲ ਸੁਣੋ। ਤੇ ਪਾਲੀ ਹੁਣੀ ਪ੍ਰੀਤ ਕਹਿੰਦੀ, ਪਹਿਲਾਂ ਮੇਰੀ ਗੱਲ ਸੁਣੋ। ਫਿਰ ਉਹ ਇੱਕ ਦੂਜੇ ਦੀਆਂ ਗੱਲਾਂ ਸੁਣਦੇ ਆ ਤੇ ਉਹ ਕਹਿੰਦੇ, ਅਸੀਂ ਬੇਬੇ ਬਾਪੂ ਨੂੰ ਲੈ ਕੇ ਆਉਣਾ ਤੇ ਉਹਨਾਂ ਦੀ ਸੇਵਾ ਕਰਿਆ ਕਰਨੀ ਆ। ਸੰਦੀਪ ਕਹਿੰਦੀ, ਮੈਂ ਵੀ ਇਹੀ ਕਹਿਣਾ ਚਾਹੁੰਦੀ ਹਾਂ ਤੇ ਮੈਂ ਬੇਬੇ ਬਾਪੂ ਨੂੰ ਲੈ ਕੇ ਆਉਣਾ ਤੇ ਮੈਂ ਉਹਦੀ ਸੇਵਾ ਕਰਨੀ ਆ। ਫਿਰ ਸੰਦੀਪ ਕੇ ਬਾਰ ਵਿੱਚ ਕੋਈ ਆ ਜਾਂਦਾ ਤੇ ਹਾਰਨ ਮਾਰਦਾ ਤੇ ਫਿਰ ਉਹ ਦੇਖਦੇ ਹਨ ਕਿ।